ਹਾਂਜੀ, ਹੋਰ ਕੀ ਹਾਲ ਹੈ?
ਬਹੁਤ ਵਧੀਆ ਜੀ।
ਤੇ ਜਗਤਾਰ ਸਿੰਘ, ਆਪਾਂ ਪੈਰ ਹੀ ਕਰਦੇ ਆ ਇਹਨਾਂ ਦੇ ਤੇ ਕੁਝ ਹੋਰ ਵੀ ਕਰ ਦਿਆਂਗੇ?
ਆਪਾਂ ਘੋੜੀਆਂ ਦਾ ਟ੍ਰਿਮਿੰਗ ਦਾ ਕੰਮ ਕਰਦੇ ਆਂਗੇ।
ਅੱਛਾ।
ਇਹਨੂੰ ਕਹਿੰਦੇ ਨੇ ਵੀ ਆਪਣਾ ਇੰਗਲਿਸ਼ ਬੇਸ ਤੇ ਕਹਿੰਦੇ ਆਪਾਂ ਘੋੜਿਆਂ ਦੇ ਪੈਰਾਂ ਦਾ, ਖੁਰੀਆਂ ਦਾ ਕੰਮ ਕਰਦੇ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਔਰ ਬਾਕੀ ਆਪਾਂ ਅੱਜ ਘੋੜੀ ਦੇ ਪੈਰ ਬਣਾਏ ਨੇਗੇ ਥੋੜ੍ਹਾ ਜਿਹਾ।
ਤੇ ਆਹ ਤੁਹਾਡੇ ਸਾਹਮਣੇ ਜੀ, ਤੇ ਇਹਦੇ ਪੈਰ ਮੂਹਰੇ ਬਹੁਤ ਜ਼ਿਆਦਾ ਲੰਬੇ ਸੀਗੇ ਤੇ ਥੋੜ੍ਹੇ ਜਿਹੇ ਕਰਾਉਂਦੀ ਵੀ ਸੀ ਤੇ ਵਧੀਆ ਕਰਤੇ ਬਾਈ ਨੇ। ਤੇ
ਥੋੜ੍ਹਾ ਜਿਹਾ ਕਰਦੀ ਤਾਂ ਪਰੇਸ਼ਾਨ ਸੀਗੀ, ਉੱਤੇ ਵਜਨ ਦਿੰਦੀ ਸੀਗੀ। ਫਿਰ ਵੀ ਆਪਾਂ ਚਲੋ ਵਧੀਆ ਇਹਨੇ ਕਰਵਾ ਲਏ, ਕਿਉਂਕਿ ਜਾਨਵਰ ਨਾਲ ਪਿਆਰ ਨਾਲ ਹੈਂਡਲ ਕਰਾਂਗੇ ਤਾਂ ਜਾਨਵਰ ਪਿਆਰ ਨਾਲ ਹੈਂਡਲ ਹੋਊਗਾ। ਜੇ ਆਪਾਂ ਕਹੀਏ ਵੀ ਜਾਨਵਰ ਜ਼ਬਰਦਸਤੀ ਨਾਲ ਵੀ ਮਾਰ ਕੁੱਟ ਕੇ, ਇਹ ਮਾਰ ਕੁੱਟ ਕੇ ਜਾਨਵਰ ਲੋਟ ਕਰਨ ਵਾਲੇ ਨਹੀਂ ਹੈਗੇ, ਤਾਂ ਪਿਆਰ ਦੇ ਭੁੱਖੇ ਨੇਗੇ।
ਠੀਕ ਹੈ।
ਠੀਕ ਹੈ ਜੀ।
ਤੇ ਕਿੰਨੇ ਪੈਸੇ ਲੈਣਾ ਬਈ ਆਪਣਾ ਇਹ ਪੈਰਾਂ ਦੇ, ਆਹ ਪੈਰ ਕਰਾਈ ਦੇ?
ਪੈਸੇ ਤਾਂ ਜੀ ਇਹਦੇ ਵਿੱਚ ਅਲੱਗ-ਅਲੱਗ ਸਪੀਸੀਜ਼ ਉਹ ਹੈਗਾ ਵੀ ਘੋੜੇ ਦਾ ਲੈਮੀਲੈਟਸ ਹੋ ਗਿਆ, ਫਾਊਂਡਰ ਹੋ ਗਿਆ, ਵੈਡਲੈਟਸ ਹੋ ਗਈ, ਨਿੰਬੂ ਡਿਜ਼ੀਜ਼ ਹੋ ਗਈ, ਕ੍ਰੈਕਿੰਗ ਹੋ ਗਈ। ਇਹਦੇ ਵਿੱਚ ਬਹੁਤ ਚੀਜ਼ਾਂ ਨੇਗੀਆਂ ਕਿ ਉਹ ਜਦੋਂ ਆਪਾਂ ਇਕੱਠੇ ਜਾਨਵਰ ਜਾਂਦੇ ਹੈਗੇ ਉਹ ਹਿਸਾਬ ਨਾਲ ਹੈਗਾ ਕਿ ਇਕੱਲੇ ਜਾਨਵਰ ਦਾ ਉਹ ਹਿਸਾਬ ਨਾਲ। ਬਾਕੀ ਆਪਣੇ ਤੁਹਾਨੂੰ ਜਿਹੜੇ ਤੁਹਾਡੇ ਭਰਾ ਦੇਖਣ ਵਾਲੇ ਨੇਗੇ, ਆਪਾਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਆਪਣੇ ਕੋਲ ਗੱਡੀ ਆ।
ਠੀਕ ਹੈ।
ਵੀ ਜਿੱਥੇ ਵੀ ਜਾਂਦੇ ਆਪਾਂ ਗੱਡੀ ਤੇ ਕੰਮ ਕਰਦੇ ਆਂਗੇ। ਇਹ ਤਾਂ ਚਲੋ ਵੀ ਆਪਣਾ ਗਵਾਂਢ ਸੀ, ਅੱਜ ਮੈਂ ਮੋਟਰਸਾਈਕਲ ਤੇ ਆਇਆ ਗੇ।
ਠੀਕ ਹੈ।
ਠੀਕ ਹੈ ਜੀ, ਆਪਾਂ ਗੱਡੀ ਤੇ ਹੀ ਜਾਂਦੇ ਹੁੰਦੇ ਆਂਗੇ ਤੇ ਕਿਤੇ ਵੀ ਜਾਣਾ, ਜਿਵੇਂ ਕਿ ਰਾਜਸਥਾਨ ਜਾਂਦੇ ਆ, ਇੱਧਰ ਦਿੱਲੀ, ਜਾਣੀ ਕਿ ਆਪਣਾ ਪੰਜਾਬ ਦਾ ਕੋਨਾ ਕੋਈ ਛੱਡਦੇ ਨਹੀਂ ਹੈਗੇ।
ਠੀਕ ਹੈ।
ਠੀਕ ਹੈ ਜੀ। ਔਰ ਦੂਜਾ ਨੰਬਰ ਕੋਈ ਬਾਹਰੋਂ ਆਰਡਰ ਆਉਂਦਾ, ਕੋਈ ਜਿਵੇਂ ਮਹਾਰਾਸ਼ਟਰ, MP, Gujarat, ਕਿਤੋਂ ਵੀ ਆਰਡਰ ਆਉਂਦਾ ਹੈਗਾ, ਤਾਂ ਉੱਥੇ ਵੀ ਆਪਾਂ ਚਲੇ ਜਾਂਦੇ ਹੈਗੇ।
ਠੀਕ ਹੈ।
ਹਾਂਜੀ।
ਤੇ ਖੁਰੀਆਂ ਦੇ ਕਿੰਨੇ ਪੈਸੇ ਨੇ?
ਉਹ ਖੁਰੀਆਂ ਦਾ ਜੀ ਉਹ ਜਾਨਵਰ ਤੇ ਡਿਪੈਂਡ ਕਰਦਾ ਨਾ।
ਠੀਕ ਹੈ।
ਵੀ ਕਿੰਨੇ ਜਾਨਵਰ ਨੇਗੇ।
ਠੀਕ ਹੈ, ਨਹੀਂ ਇੱਕ ਜਾਨਵਰ ਦਾ ਦੱਸ ਦਿਓ ਨਾ।
ਇੱਕ ਜਾਨਵਰ ਦਾ ਹੁਣ ਦੇਖੋ ਇਹਦੇ ਵਿੱਚ ਕੀ ਹੈਗੀ, ਹੁਣ ਆਪਾਂ ਨੂੰ ਅਗਲਾ ਚਾਰ ਘੋੜੀਆਂ ਤੇ ਬੁਲਾਉਂਦਾ, ਚਾਰ ਘੋੜੀਆਂ ਤੇ ਆਪਾਂ ਨੂੰ ਮੰਨ ਵੀ ਜਲੰਧਰ ਬੁਲਾਉਂਦਾ ਹੈਗਾ। ਹੁਣ ਆਪਾਂ ਗੱਡੀ ਤੇ ਜਾਣਾ ਹੈ। ਹੁਣ ਆਪਾਂ ਉਸ ਹਿਸਾਬ ਨਾਲ ਰੇਟ ਦੱਸਾਂਗੇ।
ਨਹੀਂ, ਠੀਕ ਹੈ ਨਾ? ਉਹ ਇੱਕ ਦਾ ਦੱਸ ਦਿਓ।
ਉਹ ਆਪਾਂ ਜਾਣੀ ਕਿ ਲੈਂਦੇ ਆ 1600 ਰੁਪਏ ਲੈਂਦੇ ਆ ਦੋ ਖੁਰੀਆਂ ਦਾ।
ਠੀਕ ਹੈ।
ਇਹ ਆਪਣੇ ਲਈ ਵੀ ਸਾਰਾ ਜਾਣੀ ਕਿ ਜਿਵੇਂ ਕਿ ਇਹਨੂੰ ਨਾਈਫ ਕਹਿੰਦੇ ਨੇਗੇ। ਇਹ ਸਾਰਾ ਇੰਪੋਰਟਡ ਸੰਦ ਨੇ ਆਪਣੇ ਕੋਲ।
ਠੀਕ ਹੈ।
ਵੀ A to Z ਜਿੰਨੇ ਵੀ ਆਪਣੇ ਕਿੱਟ ਹੈਗੀ ਵੀ ਉਹ ਇੰਪੋਰਟਡ ਸੰਦ ਨੇ ਸਾਰੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੋ ਖੁਰੀਆਂ ਦਾ 1600 ਰੁਪਈਆ ਤੇ ਪੈਰ ਬਣਵਾਈ ਦੇ ਕੱਲੀ ਦੇ?
ਪੈਰ ਬਣਵਾਈ ਦਾ ਜੇ ਆਪਾਂ ਇੱਕ ਜਾਨਵਰ ਆ ਤਾਂ 1000 ਰੁਪਇਆ ਵੀ ਲੈ ਲੈਂਦੇ ਹਾਂ ਜੀ।
ਠੀਕ ਹੈ।
ਇਕੱਠੇ ਜਾਨਵਰਾਂ ਦਾ 500 ਰੁਪਈਆ ਹੈਗਾ।
ਠੀਕ ਹੈ।
ਹਾਂਜੀ।
ਤੇ ਨੰਬਰ ਬੋਲ ਦੇ ਬਈ।
ਨੰਬਰ ਆਪਣਾ 88727 93801 ਹੈਗਾ।
88 ਹਾਂ।
727। 93801।
ਪਿੰਡ ਮੰਡੇਰ।
ਪਿੰਡ ਮੰਡੇਰ ਕਲਾਂ ਆਪਣਾ ਚੈਨਲ ਦਾ ਨਾਮ ਹੈ। ਆਪਣੇ ਵੀ ਜੇ ਭਰਾ ਕਿਸੇ ਨੇ ਵੇਖਣੀ ਆ ਵੀਡੀਓ, ਆਪਣੇ ਚੈਨਲ ਦਾ ਨਾਮ ਹੈ ਜਗਤਾਰ ਮੰਡੇਰ ਫੈਰੀਅਰ। ਤੇ ਇੰਸਟਾਗ੍ਰਾਮ ਹੈਗੀ 449, ਉਹ ਵੀ ਜਗਤਾਰ ਖਾਨ ਤੇ, ਉਹ ਤੇ ਵੀ ਆਪਾਂ ਵੀਡੀਓ ਘੋੜਿਆਂ ਦੀਆਂ ਅਪਡੇਟ ਕਰਦੇ ਰਹਿਣਾਗੇ ਵੀ ਕਿਸੇ ਦੇ ਘੋੜੇ ਦੀ ਹੂਫ ਵੀ ਕਿੱਦਾਂ ਦਾ ਹੁੰਦਾ ਗਾ, ਵੀ ਫਰੋਕ ਨੂੰ ਕੀ ਚੀਜ਼ ਹੈਗੀ। ਹੁਣ ਕੀ ਆ ਕਿ ਦੇਖੋ, ਕੰਮ ਕਰਨਾ ਕੀ, ਇੱਕ ਕੰਮ ਕਰਨਾ ਹੁੰਦਾ ਹੈਗਾ। ਅਗਲਾ ਕਹਿੰਦਾ ਵੀ ਆਪਾਂ ਕੰਮ ਕਰਦੇ ਆਂ। ਹੁਣ ਤੁਹਾਨੂੰ ਮੈਂ ਘੋੜਾ ਇੱਕ, ਅੱਜ ਤੁਹਾਨੂੰ ਇੱਕ ਮੈਂ ਤੁਹਾਡੇ ਲਈ ਵੀ ਫੈਰੀਅਰ ਆ ਜਾਂਦੇ ਨੇਗੇ। ਮੈਂ ਇੱਕ ਤੁਹਾਨੂੰ ਵੀ ਉਦਾਹਰਨ ਕਰਦਾ ਕਿ ਫੈਰੀਅਰ ਆਉਂਦਾ, ਉਹ ਇਕੱਲਾ ਨਹੁੰ ਕਰਕੇ ਚਲਾ ਜਾਂਦਾ, ਠੀਕ ਆ, ਔਰ ਤੁਹਾਨੂੰ ਕੁਝ ਦੱਸਦਾ ਨਹੀਂ। ਜਦੋਂ ਉਹ ਤੁਹਾਨੂੰ ਕੁਝ ਦੱਸਦਾ ਨਹੀਂ, ਫਿਰ ਤੁਹਾਨੂੰ ਕੀ ਪਤਾ ਲੱਗਦਾ? ਤੁਹਾਡੇ ਵਾਸਤੇ ਇੱਕ ਘੋੜਾ, ਠੀਕ ਆ ਨਾ? ਤੁਹਾਡੇ ਵਾਸਤੇ ਘੋੜਾ, ਮੇਰੀ ਨੌਲੇਜ ਤੇ ਮੇਰੇ ਦਿਮਾਗ ਦੇ ਸਮਝ ਨਾਲ ਇੱਕ ਇਨਸਾਨ, ਠੀਕ ਹੈ ਜੀ। ਔਰ ਦੂਜੀ ਤਾਂ ਗੱਲ ਦੱਸਣਾ ਚਾਹੁੰਦਾ ਇੱਕ ਕਿ ਘੋੜੇ ਦੇ ਪੰਜ ਉਂਗਲਾਂ ਹੁੰਦੀਆਂ ਨੇਗੀਆਂ, ਠੀਕ ਆ। ਘੋੜੇ ਕੋਲ ਲੈਫਟ ਔਰ ਰਾਈਟ ਦੋਨੋਂ ਫਿੰਗਰ ਰਹਿ ਜਾਂਦੀ ਆ, ਠੀਕ ਹੈ ਜੀ। ਚਾਰੇ ਉਂਗਲਾਂ ਨੇਗੀਆਂ। ਘੋੜਾ ਕੀ ਚੱਲਦਾ? ਘੋੜਾ ਵੀ ਜੇ ਆਪਾਂ ਇੱਥੋਂ ਇਹਦੀ ਖਾਣੇ ਵਾਲੀ, ਦਾਣੇ ਵਾਲੀ ਪਾਈਪ ਚੱਲਦੀ ਹੈਗੀ ਕਿ ਜਿਹੜੀ ਇਹਨੂੰ ਉਹ ਪਾਈਪ ਪੰਪ ਕਰਦੀ ਆ, ਬਲੱਡ ਦਿੰਦੀ ਹੈਗੀ। ਉਹਦੇ ਵਿੱਚ ਇੰਨੀਆਂ ਕੁ ਨਾੜਾਂ ਨੇ ਕਿ ਵੀ ਜੇ ਆਪਾਂ ਤੁਸੀਂ ਕਹਿ ਦਈਏ ਵੀ ਤੁਹਾਡੇ ਇੱਕ ਗੁਰਸਿੱਖ ਬੰਦੇ ਦੇ ਦਾੜ੍ਹੀ ਦੇ ਆਪਣੇ ਕੇਸ ਦੇ ਵਾਲ ਹੁੰਦੇ ਨੇਗੇ, ਵੀ ਘੋੜੇ ਦੇ ਜਿਹੜਾ ਇਹਨੂੰ ਕਹਿ ਦਿੰਦੇ ਆਪਾਂ ਫਰੋਕ ਕਹਿ ਦਿੰਦੇ ਹੈਗੇ, ਠੀਕ ਆ ਜੀ। ਇਹ ਫਰੋਕ ਹੈਗਾ, ਇਹਦੇ ਵਿੱਚ ਇੰਨਾ ਕੁ ਨਾੜਾਂ ਦਾ ਗੁੱਛਾ ਹੈਗਾ, ਠੀਕ ਆ। ਇਹਦੇ ਵਿੱਚ ਕੀ ਹੁੰਦਾ, ਕਿਨ ਬੋਨ ਵੀ ਹੁੰਦੀ ਆ, ਸ਼ੀਸ਼ਾ ਬੋਨ ਵੀ ਆ, ਟੈਂਡਨ ਹੁੰਦੀ ਆ ਕਿ ਲਿਗਾਮੈਂਟ, ਇਹਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਨੇ। ਡਿਸਟੀਕੁਸ਼ਨ ਹੁੰਦਾ ਹੈਗਾ, ਸਾਈਡ ਤੇ ਹੁੰਦਾ ਹੈਗਾ ਕਿ ਜਦੋਂ ਕਿ ਘੋੜਾ ਵੀ ਇੱਕ ਪੈਰ ਨਾ ਕਿ ਟੇਢਾ, ਜਦੋਂ ਕੋਈ ਵੀ ਮੇਰਾ, ਅੱਜ ਮੈਂ ਫੈਰੀਅਰ ਦਾ ਕੰਮ ਕਰਦਾ, ਫੈਰੀਅਰ ਦੀ ਜੌਬ ਕਰਦਾ, ਕਿ ਘੋੜੇ ਨੂੰ ਮੈਂ ਇੱਕ ਪਾਸੇ ਇਦਾਂ ਡਿੱਗਣ ਲਾਤਾ, ਉਹਦੇ ਵਿੱਚ ਕੀ ਆ, ਉਂਗਲਾਂ ਨੇਗੀਆਂ, ਉਂਗਲਾਂ ਤੋਂ ਕੀ ਘੋੜੇ ਦੇ ਜਦੋਂ ਵੀ ਟੇਢਾ ਜਾਂ ਚੱਲੀ ਜਾਊਗਾ, ਉਹ ਅੰਦਰੋਂ ਕੀ ਆ, ਇੱਕ ਲੌਂਗ ਪਿਸਟਨ ਹੁੰਦਾ, ਇੱਕ ਸ਼ਾਰਟ ਪਿਸਟਨ ਹੁੰਦਾ ਹੈਗਾ, ਠੀਕ ਆ। ਉਹ ਜੋ ਚੱਲਦੇ ਨੇ, ਉਹ ਆਪਸ ਵਿੱਚ ਕੱਸ ਕੱਸ ਕੇ ਚੱਲਣ ਲੱਗ ਜਾਂਦੇ ਨੇ। ਉਹ ਅੰਦਰੋਂ ਕੀ ਆ ਕਿ ਵੀ ਇੰਨਾ ਫਰਕ ਪੈਣ ਲੱਗ ਜਾਂਦਾ ਗਾ। ਫਰਕ ਪੈਂਦਾ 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 ਪੈਂਦਾ, ਜਿਹੜਾ ਸ਼ਾਰਟ ਪਿਸਟਨ ਆ, ਉਹ ਪੈਂਦਾ ਪੈਂਦਾ ਇੰਨਾ ਫਰਕ ਪੈਂਦਾ, ਫਿਰ ਜਾ ਕੇ ਉਹ ਹੱਥ ਵਾਂਗੂ ਇੱਕੋ ਜਿਹਾ ਹੱਥ ਹੁੰਦਾ ਗਾ ਕਿ ਉਹ ਹੱਡੀ ਇੰਨੀ ਕਰੈਕ ਹੋ ਜਾਂਦੀ ਹੈਗੀ ਵੀ ਉਹ ਇੰਨੀ ਹੱਡੀ ਕਰੈਕ ਹੋ ਜਾਂਦੀ ਹੈਗੀ।
ਠੀਕ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਤੇ ਆਹ ਬਾਈ ਨੇ ਬਣਾਏ ਨੇ ਘੋੜੀ ਦੇ ਪੈਰ, ਤੇ ਆਹ ਤੁਸੀਂ ਦੇਖ ਲਓ, ਤੇ ਤੁਹਾਡੇ ਸਾਹਮਣੇ ਆ ਰਿਜ਼ਲਟ। ਤੇ ਬਾਕੀ ਇਹਦੀ ਅਲਾਈਨਮੈਂਟ ਸੀਗੀ, ਉਹ ਕਰੀ ਆ ਬਾਈ ਨੇ। ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ, ਪੇਜ ਨੂੰ ਫੋਲੋ ਕਰ ਲਿਓ।